ਚੰਗਾ, ਤੈਨੂੰ ਸਿੱਧੀ ਗੱਲ ਦੱਸਾਂ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਚਲਾ ਚਲਾ ਤੂੜੀ 'ਚ ਮਾਰਨਾ ਈ, ਤੈਨੂੰ ਮੈਂ ਦੱਸ ਦਿੰਦਾ ਈ।
ਏਦਾਂ ਥੋੜਾ ਅਸੀਂ ਰੋਜ਼ ਰੈੱਡ ਬੁੱਲਾਂ ਪੀਵਾਂਗੇ ਤੇ ਅਸੀਂ ਤਰੱਕੀ ਕਰ ਲਾਂਗੇ।
ਤਰੱਕੀਆਂ ਹੋ ਗਈਆਂ ਸਾਡੀਆਂ।
ਫੇਰ ਤੇ ਅਸੀਂ ਲੈ ਲਏ ਵੱਡੇ ਵੱਡੇ ਪ੍ਰੋਜੈਕਟ ਬਣਾ ਲਏ ਅਸੀਂ।
ਫੇਰ ਤੇ ਮੈਂ ਚਲਾ ਲਈ AK-47।
ਫੇਰ ਵੱਡੇ ਵੱਡੇ ਪ੍ਰੋਜੈਕਟ ਲੈ ਲਏ।
ਮੈਂ ਦੱਸਿਆ 45, 47,000 ਰੁਪਈਆ ਬੰਦਾ, 47,000।
ਬਸ, ਬਸ।
ਫੇਰ ਮੈਂ ਸਾਂਭ ਲਈਆਂ ਚਾਰ ਚਾਰ ਪੰਜ ਪੰਜ ਮੱਝਾਂ।
2500 ਕੁ ਰੁਪਈਆ।
ਬੱਗੂ, ਮੀਂਹ ਆਉਣ ਵਾਲਾ ਈ। ਲਓ ਵੀ ਮਿੱਤਰੋ, ਸਵੇਰ ਦੇ ਵੱਜ ਗਏ 4 ਤੇ ਆਪਾਂ ਆ ਗਏ ਆਂ ਹਵੇਲੀ। ਗਾਈਆਂ ਅਜੇ ਸਾਰੀਆਂ ਰੈਸਟ ਕਰਨ ਡਈਆਂ ਵਾਂ। ਸਾਰੇ ਬੈਠੇ ਆ ਬੰਦੇ, ਸਭ ਰੈਸਟਾਂ ਤੇ ਆ। ਬਸ ਆਪਾਂ ਹੁਣ ਗੋਹਾ ਗੂਹਾ ਚੁੱਕ ਕੇ ਫਿਰ ਚੋਂਦੇ ਆਂ ਇਹਨਾਂ ਨੂੰ। ਚੋ ਕੇ ਤੇ ਫਿਰ ਪਾ ਕੇ ਪੱਠੇ ਤੇ ਫਿਰ ਜਾਵਾਂਗੇ ਪੱਠੇ ਲੈਣ। ਨਵਾ ਕੇ, ਨਵਾਉਣ ਦਾ ਟਾਈਮ ਮਿਲ ਗਿਆ ਤੇ ਠੀਕ ਹੈ, ਨਹੀਂ ਤੇ ਫਿਰ ਪੱਠੇ ਲੈ ਕੇ ਆਵਾਂਗੇ। ਹੁਣ ਲੱਗੇ ਆਂ ਆਪਾਂ ਮੱਝਾਂ ਗਾਈਆਂ ਚੋਣ। ਮਸ਼ੀਨ ਲੱਗੇ ਆਂ ਤਿਆਰ ਕਰਨ। ਮਸ਼ੀਨ ਲਾ ਕੇ ਤੇ ਮੱਝਾਂ ਗਾਈਆਂ ਚੋਣੀਆਂ। ਇਹ ਮਸ਼ੀਨ ਹੈ ਨਾ ਜਿਹੜੀ, ਇਹ ਆਪਣੀ ਮੱਝਾਂ ਵੀ ਚੋਂਦੀ ਆ, ਗਾਈਆਂ ਵੀ ਚੋਂਦੀ, ਪਰ ਆਪਾਂ ਮੱਝਾਂ ਇੱਕੋ ਦਿਨ ਚੋਈਆਂ ਸੀ ਤੇ ਫਿਰ ਆਪਾਂ ਮੱਝਾਂ ਨਹੀਂ ਚੋਈਆਂ। ਮੱਝਾਂ ਨਾ ਥੋੜਾ ਡਰਦੀਆਂ ਹੁੰਦੀਆਂ ਤੇ ਗਾਈਆਂ ਜਿਹੜੀਆਂ ਉਹਨਾਂ ਨੂੰ ਕੋਈ ਐਡੀ ਪ੍ਰੋਬਲਮ ਨਹੀਂ ਹੁੰਦੀ, ਗਾਈਆਂ ਮਤਲਬ ਲਵਾ ਲੈਂਦੀਆਂ ਤਰੀਕੇ ਨਾਲ। ਠੀਕ ਹੈ ਜੀ। ਬਾਕੀ ਫਾਰਮ ਦੀ ਤਿਆਰੀ ਕਰਕੇ ਥੋੜੀ ਖਲਾਰਾ ਬਹੁਤ ਪਿਆ ਹੋਇਆ। ਇਹ ਆਪਣਾ ਪ੍ਰੈਸ਼ਰ ਹੁੰਦਾ ਵਾ, ਇਹਦੇ ਨਾਲ ਜਿਹੜੀਆਂ ਗਾਈਆਂ ਦੇ ਥਣ ਆ, ਉਹਨੂੰ ਸੱਕ ਕਰਕੇ ਤੇ ਫਿਰ ਦੁੱਧ ਕੱਢਦੀ ਹੈ ਮਸ਼ੀਨ। ਮਸ਼ੀਨ ਫਿੱਟ ਕਰਕੇ ਤੇ ਲਓ ਵੀ ਮਿੱਤਰੋ, ਆਪਾਂ ਦਿੱਤੀ ਆ ਗਾਂ ਦੇ ਲਾ ਤੇ ਮਸ਼ੀਨ ਚੱਲ ਕੇ ਦੁੱਧ ਆਉਣਾ ਹੋ ਗਿਆ ਸ਼ੁਰੂ। ਤੇ ਇੱਕ ਵੀਰ ਨੇ ਕੱਲ੍ਹ ਫੇਰ ਆਪਣੇ ਵਲੌਗ ਤੇ ਕਮੈਂਟ ਮਾਰਿਆ ਵਾ ਕਿ ਵੀਰ, ਕੰਮ ਤੇ ਤੂੰ ਆਪ ਕਰਦਾ ਨਹੀਂ ਗਾ, ਤੇ ਬਾਅਦ ਚ ਵੀਰ ਮੇਰਾ ਕਰ ਦਿੰਦਾ ਵਾ ਡਿਲੀਟ। ਫਿਰ ਕੰਮ ਮੈਂ ਆਪ ਹੀ ਕਰਦਾ ਵੀਰ ਮੇਰਿਆ, ਐਡੀ ਨਹੀਂ ਗੱਲ, ਕੰਮ ਆਪਾਂ ਆਪ ਹੀ ਕਰੀਦਾ, ਥੋੜਾ ਹੋਵੇ ਬਾਹਲਾ ਹੋਵੇ। ਇਹ ਤਪੱਸਿਆ ਆਪ ਹੀ ਕਰਨੀ ਪੈਂਦੀ ਹੈ, ਬਲੀ ਆਪ ਹੀ ਦੇਣੀ ਪੈਂਦੀ ਹੈ। ਬਾਕੀ ਵੀਰ ਮੇਰਾ ਜੇ ਕਮੈਂਟ ਕਰਦਾ ਤੇ ਡਿਲੀਟ ਨਾ ਕਰਿਆ ਕਰ, ਫਿਰ ਮੈਂ ਤੇਰਾ ਵੇਖਾਂ ਅਕਾਊਂਟ ਚੁੱਕ ਕੇ ਕਿ ਹਾਂ ਤੂੰ ਕਿੰਨੀ ਕਰਤੂਤ ਦਾ ਮਾਲਕ ਹੈ। ਤੂੰ ਵੀ ਗੋਹੇ ਕੂੜੇ ਵਾਲਾ ਹੀ ਆ ਕਿ ਸਾਡੇ ਵਾਂਗੂ ਕਿ ਜਾਂ ਉਦਾਂ ਕੋਈ ਬੜੀ ਤਗੜੀ ਹਸਤੀ ਆ ਤੂੰ, ਕੋਈ IG DIG ਆ ਤੂੰ। Good morning guys. ਇਹਨਾਂ ਨੂੰ ਆਪਾਂ ਬੇਆਰਾਮ ਹੀ ਕਰਦੇ ਆਂ ਵੇ।
ਟਾਈਮ ਅਜੇ ਹੋਇਆ ਵਾ 4:15, ਅਰਲੀ ਮਾਰਨਿੰਗ। ਦੁੱਧ ਚੋਣ ਤੋਂ ਬਾਅਦ ਹੁਣ ਆਪਾਂ ਸਾਰਿਆਂ ਬੱਚਿਆਂ ਨੂੰ ਦੁੱਧ ਪਿਆਉਣ ਡਏ ਆਂ। ਦੁੱਧ ਪਿਆਉਣ ਤੋਂ ਬਾਅਦ 'ਚ ਹੁਣ ਆਪਾਂ ਚਾਹ ਪਾਣੀ ਪੀ ਕੇ ਫਿਰ ਆਪਾਂ ਦੁੱਧ ਪਾਉਣ ਜਾਣਾ ਡੇਅਰੀ ਤੇ। ਫਿਰ ਅੱਗੇ ਵੇਖਦੇ ਆਂ ਮੀਂਹ ਆਉਂਦਾ ਕਿ ਨਹੀਂ। ਜੇ ਮੀਂਹ ਆ ਗਿਆ ਫਿਰ ਪੱਠੇ ਲੇਟ ਹੋ ਜਾਣੇ ਅੱਜ, ਨਹੀਂ ਤੇ ਫਿਰ ਪੱਠੇ ਲੈਣ ਜਾਵਾਂਗੇ, ਨਹੀਂ ਤੇ ਫਿਰ ਪੱਠੇ ਲੈਣ ਜਾਵਾਂਗੇ। ਬਾਕੀ ਆਪਾਂ ਪੱਠੇ ਪਾ ਤੇ ਸਾਰੇ ਡੰਗਰਾਂ ਨੂੰ, ਪੱਠੇ ਪਾ ਕੇ ਗੋਹਾ ਸੁੱਟ ਕੇ ਬਿਲਕੁਲ ਵਿਹਲੇ ਹੋ ਗਏ, ਬੱਚਿਆਂ ਨੂੰ ਦੁੱਧ ਪਿਆ ਤਾ। ਥੋੜ੍ਹਾ ਥੋੜ੍ਹਾ ਮੀਂਹ ਆਉਣ ਲੱਗ ਗਿਆ, ਨਿੱਕੀਆਂ ਨਿੱਕੀਆਂ ਕਣੀਆਂ ਕਣੀਆਂ ਪੈਣ ਲੱਗ ਗਈਆਂ।
ਚੰਗਾ, ਤੈਨੂੰ ਸਿੱਧੀ ਗੱਲ ਦੱਸਾਂ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਚਲਾ ਚਲਾ ਤੂੜੀ 'ਚ ਮਾਰਨਾ ਈ, ਤੈਨੂੰ ਮੈਂ ਦੱਸ ਦਿੰਦਾ ਈ।
ਏਦਾਂ ਥੋੜ੍ਹਾ ਅਸੀਂ ਰੋਜ਼ ਰੈੱਡ ਬੁੱਲਾਂ ਪੀਵਾਂਗੇ ਤੇ ਅਸੀਂ ਤਰੱਕੀ ਕਰ ਲਾਂਗੇ।
ਤਰੱਕੀਆਂ ਹੋ ਗਈਆਂ ਸਾਡੀਆਂ।
ਫੇਰ ਤੇ ਅਸੀਂ ਲੈ ਲਏ ਵੱਡੇ ਵੱਡੇ ਪ੍ਰੋਜੈਕਟ ਬਣਾ ਲਏ ਅਸੀਂ। ਫੇਰ ਵੱਡੇ ਵੱਡੇ ਪ੍ਰੋਜੈਕਟ ਲੈ ਲਏ।
ਮੈਂ ਦੱਸਿਆ 45-47 ਹਜ਼ਾਰ ਰੁਪਈਆ ਬੰਦਾ, 47,000।
ਬਸ, ਬਸ।
ਫੇਰ ਮੈਂ ਸਾਂਭ ਲਈਆਂ ਚਾਰ ਚਾਰ ਪੰਜ ਪੰਜ ਮੱਝਾਂ।
2500 ਕੁ ਰੁਪਈਆ।
ਗੱਗੂ, ਮੀਂਹ ਆਉਣ ਵਾਲਾ ਈ। ਸ਼ੈੱਡ ਤੋਂ ਪੂਰਾ ਖਰਾਬ ਹੋਇਆ। ਅੱਛਾ ਗੱਗੂ, ਕੀ ਆਂਹਦਾ, ਬਦਮਾਸ਼ੀ ਦਾ ਕਿੱਸਾ ਦੱਸ ਆਪਣਾ।
ਆਵੇ ਭਰਾਵਾ, ਤੇਰੇ ਗਾੜੀ ਜੋੜੇ ਹੱਥ, ਬਦਮਾਸ਼ੀ ਬਦਮੂਸ਼ੀ ਨਿਆਣੇ ਪਾਲਣ ਦੇ ਮੇਰਾ ਭਰਾ।
ਨਹੀਂ, ਉਹ ਵੀ ਟਾਈਮ ਦੱਸ ਨਾ ਜਦੋਂ ਬਦਮਾਸ਼ੀ ਕਰਦਾ ਰਿਹਾ ਵਾਂ।
ਨਿਆਣੇ ਪਾਲਣ ਦੇ।
ਆਸ਼ਕੀ ਵਾਲੀ।
ਬਦਮਾਸ਼ੀ ਕੁੱਤੇ ਕੱਤੇ ਵੱਢ ਛੱਡੇ ਆ।
ਆਸ਼ਕੀ ਸੱਚੀ ਬੜੀ ਮਾਰਦਾ ਰਿਹਾ ਏ। ਅਸੀਂ ਸਕੂਲੇ ਜਾਣਾ ਤੇ ਨਾ ਟਾਈਮ ਉਹ ਘੜੁੱਕਿਆਂ ਦਾ, ਇਹ ਤੇ ਕੈਪਟਨ, ਇਹ ਤੇ ਕੈਪਟਨ, ਇਹਨਾਂ ਘੜੁੱਕਾ ਹੀ ਨਾ ਛੱਡਣਾ ਭੈਣ ਚੋਦ, ਸਾਨੂੰ ਵੀ ਕਹੀ ਜਾਣਾ, ਉਹਨੂੰ ਬਣਾ ਲੰਬੋ ਓਏ, ਉਹਨੂੰ ਬਣਾ।
ਆਂਹਦੇ ਗੋਗੂ ਤੂੰ ਪਹਿਲਾਂ ਕਿਤੇ ਫੌਜੀ ਬਣਨ ਲੱਗਾ, ਸਿਲੈਕਟ ਹੋ ਗਿਆ ਸੀ।
ਸਭ ਕੁਝ ਹੋ ਗਿਆ ਸੀ ਭਾਜੀ, ਨੱਠ ਆਵਾਂਗੇ।
ਸਾਰਾ ਤੇਰਾ ਭੈਣ ਚੋਦ 9 ਇੰਚ ਆ।
9 ਇੰਚ।
ਜਿੱਡਾ।
ਤੂੜੀ ਡਏ ਬਾਹਰ ਕੱਢਣ, ਮੀਂਹ ਦਾ ਵੀ ਮੌਸਮ ਆ, ਸਾਰੇ ਪੱਛੇ ਫਸੇ ਪਏ ਆ। ਦੇਖੋ ਕੀ ਬਣਦਾ ਆ। ਬਾਕੀ ਆਹ ਕੱਢ ਦੇਣਾ ਅੰਦਰੋਂ। ਉਹ ਮੁਸ਼ਕਲ ਨਹੀਂ ਕੋਈ।
ਅਗਲੇ ਨੇ ਕਿਹਾ ਤਾਂ ਆਹ ਬੰਦਾ ਜਾਣਿਆ ਪਛਾਣਿਆ ਲੱਗਦਾ, ਫੌਜੀ ਵੇਖਿਆ ਪਿੰਡ ਦਾ ਹੈ।
ਦੱਸੋ, ਦੱਸੋ, ਦਾਦੇ ਦੀ ਗੱਲ ਦੱਸੋ।
ਦਾਦੇ ਦੀ ਗੱਲ ਇਹ ਵੀ ਦਾਦੇ ਸਾਡੇ ਕੋਲ ਮੱਝਾਂ ਬਹੁਤ ਜ਼ਿਆਦਾ ਸੀ। ਘੱਟੋ ਘੱਟ 100 ਮੱਝਾਂ ਹੋਣੀਆਂ ਮੈਨੂੰ ਲੱਗਦਾ। ਤੇ ਅੱਜ ਕੱਲ੍ਹ ਦੇ ਬੱਚੇ ਕਹਿੰਦੇ ਨੇ ਜਿਹੜੇ ਵੀ ਆ ਸਕੂਲੋਂ ਗਏ, ਏਸੀ 'ਚ ਬੈਠੇ ਤੇ ਏਸੀ 'ਚ ਆ ਗਏ। ਅਸੀਂ ਨੰਗੇ ਪੈਰੀਂ ਨੰਗੀਆਂ ਚੱਪਲਾਂ ਨਾਲ, ਸਾਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਆਪਾਂ ਕੋਈ ਉਦੋਂ ਰੁੱਖ ਰੱਖ ਛਾਵਾਂ ਛੂਵਾਂ ਬੋਹੜ
ਦਲੇਰੀ ਸ਼ੁਰੂ ਤੋਂ ਮਹਾਰਾਜ ਨੇ ਚੱਲ ਭਾਈ ਬਥੇਰੀ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਦਿੱਤੀ ਆ। ਸਾਡੀ ਝੋਟੀ।
ਸੁਣੇਗਾ ਜਾਂ ਤੂੰ ਆਪਣੀ ਕਰ ਲੈ ਸ਼ੁਰੂ?
ਨਹੀਂ, ਨਹੀਂ, ਕਰ ਲਓ।
ਤੇ ਉਹ ਦਾਦੇ ਸਾਡੇ ਦਾ ਡੰਗਰਾਂ ਨਾਲ ਜ਼ਿਆਦਾ ਪਿਆਰ ਸੀ। ਨਹਾਉਂਦੇ ਰਹੇ ਤੇ ਬਈ ਮੱਝਾਂ ਮੁੱਝਾਂ ਜ਼ਿਆਦੀਆਂ ਸੀ ਤੇ ਵਪਾਰੀ ਲੈ ਜਾਂਦੇ ਹੁੰਦੇ ਸੀ। ਅੰਕਲ ਹੋਣਾਂ ਨੂੰ ਪਤਾ ਚੱਲ, ਇਹ ਪੁਰਾਣੇ ਬੰਦੇ ਨੇ, ਵਪਾਰੀ ਲੈ ਜਾਂਦੇ ਹੁੰਦੇ ਸੀ।
ਬੂਰੀਆਂ ਮੱਝਾਂ ਦੇ।
ਮੱਝਾਂ ਦਾ ਪਿਆਰ ਹੁੰਦਾ ਤੇ ਸਾਡੀ ਉਹ ਉੱਥੇ ਜਿੱਥੇ ਬੰਬੀ ਸੀ ਨਾ, ਬੰਬੀ ਦਾ ਥੋੜ੍ਹਾ ਛੋਟਾ ਜਿਹਾ ਚ ਬੱਚਾ ਹੁੰਦਾ ਸੀ। ਦਾਦੇ ਮੇਰੇ ਕੋਲ ਮੱਝ ਲੈ ਗਿਆ ਵਪਾਰੀ ਗੁੱਜਰ ਤੇ ਸਾਈ ਦੇ ਗਿਆ। ਮੇਰੇ ਹਿਸਾਬ ਨਾਲ ਉਦੋਂ ਕਿਤੇ ਕਿੰਨੀ ਕੁ ਮਹਿੰਗੀ ਮੱਝ ਹੋਊ, 2000, 4000 ਦੀ।
ਜਾਂ 3000 ਵੱਧ।
ਇੰਨੇ ਵੱਧ ਤੋਂ ਵੱਧ, ਜਿਹੜੀ ਅੱਜ ਕੱਲ੍ਹ ਲੱਖ ਦੀ ਮੱਝ ਐ, 2-3 ਹਜ਼ਾਰ ਦੀ। ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਉਦੋਂ ਸਾਈ ਫੜਾਤੀ ਤੇ ਰੱਸਾ ਫੜ ਕੇ ਤੇ ਏਦਾਂ ਤੋਰਤਾ ਤੇ ਵਪਾਰੀ ਇਹ ਨਹੀਂ ਪੁੱਛਿਆ ਵੀ ਉਹ ਬੰਦਾ ਹੈ ਗੁੱਜਰ ਜਿਹੜਾ।
ਕਿੱਥੋਂ ਦਾ।
ਸ਼ਾਇਦ ਆਪਣਾ ਕੋਈ ਬੰਦਾ ਨਾਲ ਹੋਇਆ ਹੋਵੇ ਵੀ ਉਹਨੇ ਆਖਿਆ, ਉਹ ਬੰਦੇ ਨੂੰ ਵੀ ਨਹੀਂ ਪਤਾ, ਮੰਨ ਲਓ ਵੀ ਜਿਹੜਾ ਵਪਾਰੀ ਲੈ ਕੇ ਆਇਆ ਵੀ ਉਹ ਮੱਝਾਂ, ਉਹ ਕਹਿੰਦਾ ਵੀ ਮੇਰੇ ਕੋਲ ਵੀ ਡੰਗਰ ਬੜੇ ਆ। ਲੈ ਕੇ ਇੱਕ ਦਿਨ ਗਿਆ, ਦੋ ਦਿਨ ਗਏ, ਚਾਰ ਦਿਨ ਗਏ, ਵਪਾਰੀ ਨਹੀਂ ਲੱਭਾ ਸਾਨੂੰ ਕਿੱਥੋਂ ਦਾ। ਮੈਂ ਆਪਣੇ ਦਾਦੇ ਦੇ ਨਾਲ ਤੁਰਿਆ ਫਿਰਦਾ ਰਿਹਾ, ਜਿਹੜੇ ਜਿਹੜੇ ਵਪਾਰੀ ਇੱਥੇ ਲਾਗੇ ਲਾਗੇ ਪਿੰਡਾਂ ਤੱਕ ਅਸੀਂ ਸਾਈਕਲ ਤੇ ਗਏ ਆਪਣੇ ਦਾਦੇ ਨਾਲ। ਮੈਨੂੰ ਅਗਲੇ ਬੰਨੇ ਬਹਾ ਲੈਂਦਾ ਸੀ, ਅਸੀਂ ਤੁਰੇ ਫਿਰਦੇ ਰਹੇ।
ਆਹ ਗਾੜੀ ਬਣਾ ਦੇ।
ਤੇ ਨਹੀਂ ਲੱਭਾ ਬਈ, ਮੇਰੇ ਹਿਸਾਬ ਨਾਲ ਘੱਟੋ ਘੱਟ 10 ਦਿਨ ਲੰਘੇ, 15 ਦਿਨ ਲੰਘੇ, 20 ਦਿਨ ਲੰਘੇ ਤੇ ਮੇਰਾ ਦਾਦਾ ਲੈ ਗਿਆ ਦਿਲ ਤੇ ਗੱਲ। ਦਿਲ ਤੇ ਗੱਲ ਆਈ ਤੇ ਬੰਬੀ ਆਪਣੀ ਤੇ ਗਿਆ। ਮੈਨੂੰ ਅਜੇ ਤੱਕ ਚੇਤਾ, ਬੰਬੀ ਚੱਲਣ ਡਈ ਸੀ ਸਾਡੀ। ਮੋਟਰ ਹੁਣ ਤੇ ਉਦੋਂ ਬਾਅਦ ਸਮਰਸੀਬਲ ਲਵਾਈ, ਪਹਿਲਾਂ ਮੋਟਰ ਵਾਲੀ ਹੁੰਦੀ, ਖੂਹੀ ਵਾਲੀ, ਹੈ ਨਾ। ਉਦੋਂ ਖੂਹੀ ਮੇਰੇ ਹਿਸਾਬ ਨਾਲ 10 ਫੁੱਟ ਡੂੰਘੀ, ਬਾਅਦ ਚ ਫੇਰ ਡੂੰਘੀਆਂ ਕਰਾਈਆਂ ਹੋਰ। ਤੇ ਅਸੀਂ ਏਦਾਂ ਹੀ ਖੇਡਣ ਮਗਰ ਜਾਂਦੇ ਨੇ ਸਕੂਲੋਂ ਆਣ ਕੇ, ਅਸੀਂ ਚੱਲ ਗਏ। ਮੈਂ ਤੇ ਮੇਰੇ ਤਾਏ ਦਾ ਮੁੰਡਾ ਛੋਟਾ ਹੈਗਾ ਸੀ ਨਾਲ।
ਗੁਰਦੇਵ ਭਾਈ?
ਜਿਹੜਾ ਬਾਹਰ ਹੁਣ ਕੈਨੇਡਾ ਆਪਣਾ।
ਦੇਵ।
ਆਹੋ, ਦੇਵ। ਅਸੀਂ ਗਏ ਤੇ ਦਾਦੇ ਮੇਰੇ ਨੂੰ ਜਾਂਦਿਆਂ ਨੂੰ ਵੇਖਿਆ ਤੇ ਨੱਕ ਦੇ ਵਿੱਚੋਂ ਖੂਨ ਆਉਣ ਡਿਆ। ਹਾਂ। ਜਦੋਂ ਖੂਨ ਆਉਂਦਾ ਵੇਖਿਆ ਤੇ ਅਸੀਂ ਵੀ ਡਰ ਗਏ ਭਰਾ, ਨਿਆਣੇ ਸੀ। ਖੂਨ ਆਉਂਦਾ ਤੇ ਉਹ ਡਿੱਗ ਪਿਆ ਭਰਾ। ਮਤਲਬ ਉਹਨੂੰ ਸ਼ਾਇਦ ਹਾਰਟ ਅਟੈਕ ਆਇਆ ਸੀ ਉਹਨੂੰ ਏਸੇ ਗਮ ਦੇ ਵਿੱਚ। ਅਸੀਂ ਇੱਕ ਰੌਲਾ ਰੂਲਾ ਪਿਆ, ਉਦੋਂ ਕਿਹੜੇ ਫੋਨ ਸੀ, ਬੁਲਾ ਕੇ ਗੁਆਂਢੀ ਗੁਆਂਢੀ ਭੱਜੇ ਗਏ, ਕੋਈ ਮੋਟਰਸਾਈਕਲ ਹੈਗਾ ਸੀ, ਭੱਜੇ ਭੁੱਜੇ ਗਏ ਸਾਰੇ। ਡੈਡੀ ਡੂਡੀ ਹੋਣੀ ਆਏ, ਆਏ ਵੀ ਹਸਪਤਾਲ ਖੜਿਆ ਤੇ ਉਹ ਬਾਪੂ ਸਾਡੇ ਨੇ ਇੱਕੋ ਗੱਲ ਲਾਸਟ ਤੇ ਕਹੀ ਵੀ ਮੇਰੀ ਮੱਝ ਬਸ ਹੈ ਵੀ ਰਹਿ ਗਿਆ, ਮੈਨੂੰ ਇਹ ਚੀਜ਼ ਦਾ ਗਮ। ਫੇਰ ਉਹਨੂੰ ਪਤਾ ਲੱਗਾ, ਉਦੋਂ ਸਾਨੂੰ ਪਤਾ ਵੀ ਸਾਡਾ ਦਾਦਾ, ਤੇ ਉਦੋਂ ਦਾਦੇ ਦੀ ਡੈਥ ਹੋਈ ਬਾਅਦ ਚ ਇਹ ਚੱਕਰ ਚ।
ਮਤਲਬ ਗੱਲ ਕਾਹਦੀ ਕਿ ਮੈਂ ਬਾਪੂ ਵਾਲਾ ਸ਼ੌਂਕ ਸਾਂਭ ਲਿਆ ਵਾ।
ਬਾਪੂ ਵਾਲਾ ਸ਼ੌਂਕ ਸਾਂਭਿਆ ਵਾ, ਹੁਣ ਸ਼ੌਂਕ।
ਮੈਂ ਵੀ ਆਖਾਂ ਸਾਲਾ ਮੇਰੇ ਖੂਨ ਚ ਕਿੱਧਰ ਇਹ ਚੀਜ਼ਾਂ ਆ ਗਈਆਂ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ।
ਦਾਦੇ ਵਾਲਾ ਸ਼ੌਂਕ ਆ। ਦਾਦੇ ਵਾਲਾ ਸ਼ੌਂਕ ਆ।
ਬਸ ਠੀਕ ਆ ਫਿਰ, ਚੜ੍ਹਦੀ ਕਲਾ ਤੇ ਫਿਰ ਚੈੱਕ ਕਮੈਂਟ ਕਰਾਵਾਂ।
ਝੋਟੀ ਨਹਾਉਣ ਡਈ ਭਾਜੀ।